ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 9 ਤੇ ਵੇਖਦੇ ਆ ਫਿਰ ਅੱਜ ਕੀ ਬਣਦਾ ਜੁੜਦਾ। ਵੈਸੇ ਆਪਣੀਆਂ ਤਿਆਰੀਆਂ, ਅੱਜ ਜਾਣਾ ਕਰਨਾ ਭੈਣਕਿਆਂ ਦੇ ਨਾਲ, ਕਿਉਂਕਿ ਫਿਰ ਉੱਧਰੋਂ ਆਪਾਂ ਗੱਡੀ ਮੋੜ ਕੇ ਲਿਆਉਣੀ ਹੁੰਦੀ ਇੱਕ ਤਾਂ, ਤੇ ਇੱਕ ਦੂਜਾ ਆਪਾਂ ਇਹਨਾਂ ਨੂੰ ਦਿੱਲੀ ਵੀ ਛੱਡ ਕੇ ਆਉਣਾ ਜਦੋਂ ਉਹਨਾਂ ਦੀ ਫਲਾਈਟ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਬਾਕੀ ਅੱਜ ਆਪਾਂ ਹੁਣ ਇਹਨਾਂ ਦੇ ਨਾਲ ਹੀ ਚਲੇ ਜਾਵਾਂਗੇ। ਤੇ ਮੈਂ ਇੱਧਰ ਆਇਆ ਕਿਉਂਕਿ ਜੋਤ ਹੋਰੀਂ ਪਕਾਈ ਨੇ ਤੰਦੂਰ ਤੇ ਰੋਟੀਆਂ, ਤੇ ਰੋਟੀਆਂ ਦਾ ਪਤਾ ਲੈਣ ਆਇਆ ਵੀ ਦੱਸੋ ਭਾਈ ਕੀ ਸੀਨ ਆ। ਉਹ ਵੀ ਜੋਤ ਪਾਈ ਜਾਂਦੀ ਤੰਦੂਰ ਇੱਧਰ, ਨਵਾਂ ਲਿਆਂਦਾ ਸੀ ਭਾਬੀ ਕਿਆਂ ਨੇ।
ਕੱਲੇ ਵਲੌਗ ਹੀ ਨਹੀਂ ਬਣਾਉਂਦੇ, ਅਸੀਂ ਕੰਮ ਵੀ ਬਹੁਤ ਕਰਦੇ। ਕਿੱਥੇ? ਅੰਦਰ ਰੱਖ।
ਇਹ ਆਈ ਚੱਕ ਕੇ ਰਾਣੀ ਸਬਜ਼ੀ ਇੱਧਰੋਂ।
ਮੈਂ ਕਿਹਾ ਇੱਥੇ ਖਵਾ ਦਿੰਦੇ ਮੰਜਿਆਂ ਤੇ।
ਠੀਕ ਹੈ ਜੀ।
ਰਾਣੀ ਨਹੀਂ ਹੈਗੀ ਉਹ, ਰਾਣੋ ਆ। ਨਵਾਂ ਨਾਮ ਰੱਖਿਆ ਰਾਣੀ ਦਾ, ਰਾਣੋ।
ਸਿੱਟੀ ਚੱਲ ਬਾਲਣ।
ਸਿੱਟੀ ਆ। ਰਾਣੀ, ਉਧਰ ਮਾੜਾ ਜਿਹਾ ਦੇਖਣਾ ਸੀ, ਦਹੀਂ ਜਮਾਇਆ।
ਚੱਲ ਗਏ।
ਹੁਣ ਤਾਂ ਹਜੇ ਉਧਰੋਂ ਮੈਂ ਕੀ ਰੋਟੀਆਂ ਲਾਹ ਕੇ ਆਈ ਆ, ਹੁਣ ਕੱਪੜੇ ਪਾਉਂਗੀ ਫੇਰ ਹੀ ਜਾਵਾਂਗੀ।
ਨਹਾਉਣਾ ਵੀ ਹੈ, ਭੁੱਲ ਹੀ ਗਈ ਨਹਾਉਣਾ।
ਨਹਾਉਣਾ ਤਾਂ ਯਾਦ ਆ ਮੈਨੂੰ, ਹੁਣ ਤਾਂ ਹਜੇ ਉੱਧਰੋਂ ਆਈ ਆ।
ਚਲੋ ਜੀ, ਸੁਸਤੀ ਚੜ੍ਹ ਗਈ ਰੋਟੀਆਂ ਖਾ ਕੇ। ਮੰਮੀ ਯਾਰ ਐਲਬਮ ਦੇਖੀ ਜਾਂਦੇ ਆ।
ਤੁਸੀਂ ਇੱਕ ਕੰਮ ਕਰ ਸਕਦੇ ਸੀ।
ਕਿਵੇਂ?
ਜੇ ਤੁਸੀਂ ਸੁਨੇਹਾ ਉੱਠਦੇ ਤੇ ਹੁਣ ਨੂੰ ਤੁਰਨ ਵੇਲੇ ਨੂੰ ਬਠਿੰਡਿਓਂ।
ਸਕਾਰਪੀਓ ਆ ਕਿ ਸਮਾਨ ਕਿੰਨਾ ਆ?
ਸਮਾਨ ਬਹੁਤ ਆ।
25-30 ਤਾਂ ਮੈਨੂੰ ਲੱਗਦਾ ਬੈਗ। ਮੰਮੀ ਵਿਚਾਰੀ ਦੇ ਹੀ ਆ ਮੇਰੀ ਦੇ।
ਮੰਮੀ ਦਾ ਆਇਆ ਨਾ, ਮੰਮੀ ਫਿਰ ਵਿਆਹ ਦੇ ਤਿੰਨ ਗੇੜੇ ਚ ਆਈ ਹੈ ਮੰਮੀ।
ਹੁਣ
ਤੇ ਬੱਸਾਂ ਤੇ ਵੀ ਝੋਲੇ ਤਾਂ ਲੈ ਆਉਂਦੀ ਸੀਗੀ, ਫਿਰ ਸਮਾਨ ਹੋ ਗਿਆ ਜ਼ਿਆਦਾ ਇਕੱਠਾ ਤੇ ਗੱਡੀ ਇੱਕ ਵਾਰੀ ਅਸੀਂ ਇਹਨੂੰ ਲੈ ਕੇ ਆਏ ਸੀ, ਟੈਚੀ ਉੱਤੇ ਆਇਆ ਸੀਗਾ।
ਤੇ ਊਂ ਦੂਜਾ ਮੰਮੀ ਹੁਣ ਸਿੱਖ ਤਾਂ ਗਈ ਆਉਣਾ ਹਨਾ।
ਹਾਂ, ਮੰਮੀ ਨੂੰ ਸਿੱਖਣ ਨੂੰ ਕੀ ਹੋਇਆ, ਇਹ ਤਾਂ ਆ ਹੀ ਜਾਂਦੀ ਹੈ ਹੁਣ। ਹੁਣ ਟਾਈਮ ਹੀ ਬਹੁਤ ਹੋ ਗਿਆ।
4 ਸਾਲ ਤਾਂ ਵਿਆਹ ਨੂੰ, ਪਰ ਪਹਿਲਾਂ ਇੰਨਾ ਆਏ ਨਹੀਂ ਸੀ ਨਾ, ਵਿਆਹ ਕਰਕੇ ਬੜਾ ਆਏ ਆ ਬੱਸਾਂ ਬੁੱਸਾਂ ਤੇ।
ਚੱਲ ਵਧੀਆ।
ਤਕਦੀਰ ਦਾ ਬੈਗ।
ਤਕਦੀਰ ਦਾ ਹੀ ਹੈ।
ਆਹ ਨਹੀਂ ਹੈਗਾ ਤਕਦੀਰ ਦਾ।
ਲੈ।
ਦੇਖ ਲਈਆਂ ਐਲਬਮਾਂ?
ਹਾਂਜੀ।
ਮੇਰਾ ਉਹ ਪਿਆ ਮੈਂ ਕਿ ਲਿਫਾਫਾ ਸ਼ੂਜ਼ ਵਾਲਾ।
ਕਿਹੜਾ?
ਉੱਥੇ ਪਿਆ।
ਮੇਰਾ ਸ਼ੂਜ਼।
ਸ਼ੂ ਤੇ ਉਹ ਮੈਂ
ਲਓ ਜੀ, ਇੱਕ ਝੋਲਾ ਆ, ਇੱਕ ਤਾਂ ਕਾਲੇ ਲਿਫਾਫੇ ਵਾਲਾ ਝੋਲਾ ਆ।
ਕਾਲੇ ਵਾਲੇ ਦੋ ਪਏ ਆ।
ਕਾਲਿਆਂ ਵਾਲਾ। ਮੰਮੀ ਨੂੰ ਟੈਨਸ਼ਨ ਪਈ ਪਈ ਸੀ ਵੀ ਮੇਰੀ Kudmania Di Bhaji ਨਾ ਕਿਤੇ ਭੁੱਲ ਜਾਣ। ਇਹ ਦੋਵਾਂ ਕੁੜਮਣੀਆਂ ਦੀ ਹੈ ਵੈਸੇ ਤਾਂ।
ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ ਬਣ, ਮੈਂ ਤਾਂ ਪੱਤਲ ਵੀ ਨਾ ਦਿੱਤੀ।
ਕੁੜਮਣੀਆਂ ਦੀ ਹੈ ਦੋਵਾਂ ਦੀ।
ਮੰਮੀ ਉਹਨੇ ਰਹਿ ਗਏ ਸੀਗੇ।
ਕਿਉਂਕਿ ਉਹਨਾਂ ਦੀ ਰਹਿ ਗਈ ਸੀ।
ਹਾਂ।
ਆਹ ਕਿਰਨਾਂ ਕਿਨੇ ਬਾਹਰ ਲੈ ਜਾਣੀ ਆ।
Kudmania ਦੀ ਇਹ, ਕੁੜਮਣੀ ਦੀ ਇਹ।
ਦੋਨੇ ਕੁੜਮਣੀਆਂ ਦੀ।
ਚੱਕ ਕੇ ਰੱਖ ਦਿੱਤੇ। ਬੈਗ ਵੀ ਉੱਤੇ ਰੱਖਿਆ ਚੱਕ ਕੇ, ਜਗ੍ਹਾ ਹੀ ਹੈ ਨਹੀਂ ਪਿੱਛੇ ਦਾ, ਇੰਨਾ ਭਰ ਲਿਆ।
ਅਸੀਂ ਉੱਧਰ ਜਾ ਕੇ ਤੋਰਾਂਗੇ ਨਾ।
ਠੀਕ ਹੈ। ਨਹੀਂ, ਆਏ ਤਾਂ ਕੋਈ ਨਹੀਂ, ਗੱਡੀ ਗੁੱਡੀ ਚਲਾਉਣ ਦੀ ਤਾਂ ਆਪਾਂ ਨੂੰ ਕੋਈ
ਕਿਸ ਵੇਲੇ ਆ ਜਾਓਗੇ ਕੱਲ ਨੂੰ?
ਹੈ?
ਅਸੀਂ ਉੱਥੇ 10 ਤੋਂ 10:30 ਨੂੰ।
ਕੱਲ ਨੂੰ ਪਤਾ ਨਹੀਂ ਹਜੇ ਕਿੰਨੇ।
ਕੱਲ ਨੂੰ ਬਣਾਉਣੇ ਪਲੈਨ ਅਸੀਂ ਜਾ ਕੇ ਪਾਪਾ।
ਉੱਥੋਂ ਤਾਂ 2 ਘੰਟੇ ਲੱਗਣੇ ਆ।
ਆਏ ਤਾਂ ਕੋਈ ਫੋਨ ਕਰ ਲਾਂਗੇ ਤੁਹਾਨੂੰ। ਨਹੀਂ, ਆਵਾਂਗੇ ਜ਼ਰੂਰ। ਅਸੀਂ ਉੱਥੇ ਆ ਕੇ ਫੋਨ ਕਰ ਲਾਂਗੇ ਅਸੀਂ।
ਹਾਂਜੀ, ਦਰਬਾਰ ਸਾਹਿਬ ਕੱਲ ਨੂੰ ਮੱਥਾ ਟੇਕਣ ਜਾਣਾ।
ਅਸੀਂ 10:30 ਉੱਥੇ ਆ ਜਾਂਦੇ ਆ ਤੇ 10:30
ਆਹੋ ਫਿਰ।
ਸ਼ਾਇਦ ਮੇਰੇ ਹਿਸਾਬ ਨਾਲ ਤੁਹਾਡੇ ਤੋਂ ਪਹਿਲਾਂ ਹੀ ਪਹੁੰਚ ਜਾਂਗੇ।
10:30 ਤੋਂ 3 ਵਜੇ ਤੱਕ ਉੱਥੇ ਹੋਣਾ, 3 3:30 ਵਜੇ ਸਾਡੀ ਵਾਪਸੀ ਹੁੰਦੀ ਹੈ।
ਕੋਈ ਨਹੀਂ।
ਨਹੀਂ, ਅਸੀਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਉੱਥੇ ਪਹੁੰਚ ਜਾਣਾ। ਅਸੀਂ ਫਿਰ ਤਾਂ ਉਹ ਤਾਂ ਸਿੱਧਾ ਹੀ ਬਾਈਪਾਸ ਹੀ ਸਾਰਾ।
ਤੁਹਾਨੂੰ ਬਰਬਾਦ ਵੀ ਨੇੜੇ ਪੈਂਦੀ। ਬਾਕੀ ਆਏ ਆ ਇੱਥੋਂ ਹੁਣ ਸਾਨੂੰ ਉੱਥੇ ਲੱਗ ਜਾਂਦੇ 7 ਵਜੇ ਜਾਂਦੇ ਖੋਨੇ ਨੂੰ ਚੱਲਦੇ ਨੂੰ।
ਅਸੀਂ ਤਾਂ ਮੇਰੇ ਹਿਸਾਬ ਨਾਲ ਮਸੀਂ ਹੈ।
1.5 ਕੁ ਘੰਟੇ ਦੀ ਬਾਟ ਹੈ। ਘੰਟਾ ਜਲੰਧਰੋਂ ਲੱਗਦਾ, ਘੰਟਾ ਜਲੰਧਰ ਦਾ ਵਾ, 40 ਕੁ ਮਿੰਟ ਜਲੰਧਰ ਦੇ।
2 ਘੰਟੇ ਰੱਖ ਲਓ, ਚੱਲ ਜੇ ਆਰਾਮ ਨਾਲ ਵੀ ਜਾਵੇ ਬੰਦਾ।
ਸਾਨੂੰ 3 ਲੱਗ ਜਾਂਦੇ। ਅਸੀਂ 7 ਵਜੇ ਚੱਲੇ ਤਾਂ 10 ਵਜੇ ਪਹੁੰਚਾਂਗੇ।
ਹਾਂ, ਇਹ ਅਸੀਂ ਦੇਖਦੇ ਆਂ ਜਾ ਕੇ ਹੁਣ ਪਹਿਲਾਂ।
ਚਲੋ।
ਨਾ ਰਾਹ 'ਚ ਖੜ੍ਹ ਨੇ ਚਾਹ ਪਾਣੀ ਪੀਣ।
ਨੋ ਨੋ, ਪੈਸੇ ਹਰ ਵਾਰੀ ਥੋੜੀ।
ਓਏ, ਖਾਲੀ ਹੱਥ ਨਹੀਂ ਜਾਂਦੇ ਹੁੰਦੇ। ਲੈ ਲੈ, ਫੜ ਲਾ। ਉਹ ਕੁੜੀ ਨੂੰ ਨਹੀਂ ਖਾਲੀ ਹੱਥ ਨਹੀਂ ਤੋਰਦੇ ਹੁੰਦੇ।
ਨਹੀਂ, ਅਸੀਂ ਨਹੀਂ ਲੈਣੀ ਫਿਰ। ਐਂ ਨਹੀਂ ਗੱਲਾਂ ਹੁੰਦੀਆਂ।
ਇਹਦੀ ਮਾਂ ਦਿੰਦੀ ਹੁੰਦੀ ਸੀ ਮੈਨੂੰ।
ਮੇਰੀ ਗੱਲ
ਆਹੋ, ਨਹੀਂ ਨਹੀਂ।
ਬਸ ਉਹ ਲੈ ਲੈਣਾ, ਬਹੁਤ ਹੈ। ਪੈਸੇ ਥੋੜੀ ਲਈ ਜਾਣੇ ਹੁਣ ਇਹਨਾਂ ਨਾ।
ਇਹਦਾ ਪਿਆਰ ਹੁੰਦਾ ਪੁੱਤ।
ਆਪੇ ਜੇਬ 'ਚ ਪਾ ਲਓ।
ਪਾਪੇ ਨੇ ਨੀ ਦੇਣੇ।
ਚੱਲ ਪੋਤੀ ਨੂੰ ਦੇ ਦੇ। ਲੈ ਲਈ।
ਹੁਣ ਫਿਰ ਮੈਂ ਕਿਹਾ ਚੱਲ ਗੇੜਾ ਲਾ।
ਕੌਣ ਆ ਦੀ?
ਨਹੀਂ ਨਹੀਂ, ਕੋਈ ਨਹੀਂ।
ਫੜ ਲਾ ਓਏ।
ਓਏ ਪੈਸਾ।
ਫੜ ਲਾ ਪੈਸੇ।
ਪੈਸਾ ਡੈਗ ਨੂੰ ਫੜਾ ਦੀ, ਡੈਗ ਨੂੰ।
ਜੀਜੀ ਦਵਾਊਗਾ।
ਦਾਦੀ ਨੇ ਦਿੱਤੇ, thank you ਕਹਿੰਦਾ ਦਾਦੀ ਨੂੰ, thank you.
ਨਹੀਂ ਸੈੱਟ ਰਹਿੰਦੀ ਐਡੀ ਦੂਰ ਦੀ ਬਾਤ ਨੂੰ।
ਇਹਨੂੰ ਪਤਾ ਨਹੀਂ ਨਾ, 500 ਦੇ ਨੋਟ ਦਾ ਪਤਾ ਨਹੀਂ ਇਹਨੂੰ।
ਲੈ ਫਿਰ ਆ ਲੈ ਲੈ, ਆ ਜਾ ਬੇਟਾ, ਆ ਵੇ।
ਥੋੜੇ ਲੈ ਲਾ, ਆ ਲੈ ਲਾ ਪੈਸੇ। ਫੜ ਲਾ।
ਅਦੀ ਇਹ
ਚਲੋ ਫਿਰ ਬੈਠੋ ਵੀ।
ਵੇ ਮੈਂ ਕਿ ਬਾਹਲਾ ਨਹੀਂ ਕੁਛ ਦਿੰਦੀ।
ਨਹੀਂ, ਮੇਰੀ ਗੱਲ ਸੁਣੋ, ਨਹੀਂ ਬਾਈ ਯਾਰ।
ਯਾਰ, ਅਸੀਂ ਤਾਂ ਲੀੜਾ ਲੱਤਾ ਵੀ ਨਹੀਂ ਬਣਾਇਆ ਸਾਡਾ ਪਹਿਲਾਂ।
ਚੰਗਾ ਬਈ, ਧਿਆਨ ਰੱਖਿਓ।
ਨੰਬਰ ਲੈ ਲੈਣਾ ਸੀ
ਨੰਬਰ
ਮੇਰੇ ਕੋਲ ਭੈਣ ਦਾ ਆ।
ਤੇ ਮੈਨੂੰ ਭੇਜ ਦਿਓ ਉੱਥੋਂ।
ਚੱਲ ਮੈਂ ਤੈਨੂੰ ਫੋਨ।
ਆ ਜਿਓ ਹੁਣ ਪਿੰਡ ਕਿਸੇ ਦਿਨ।
ਚੰਗਾ।
ਅਸੀਂ ਆਵਾਂਗੇ ਹੁਣ ਰਾਤ ਤੇ, ਜਦੋਂ ਉਧਰੋਂ ਆਵਾਂਗੇ ਸਾਰੇ ਜਾਣੇ।
ਉਦੋਂ ਆ ਜਾਵਾਂਗੇ।
ਗੱਗੂ ਹੁਣੇ ਸਾਰੇ ਅਸੀਂ ਆਵਾਂਗੇ।
ਜਾਂ ਨਾ ਫਿਰ ਪਹਿਲਾਂ ਪਹਿਲਾਂ 7-8 ਦਿਨ ਹੀ ਆ ਸਾਡੇ ਕੋਲੇ, ਕਿਉਂ ਮੁੜ ਕੇ ਤਾਂ ਮਸ਼ੀਨ ਚੱਲ ਪੈਣੀ।
ਹਾਂ।
ਵਾਢੀ ਤੋਂ ਬਾਅਦ ਆ ਜਾਓ।
ਹਾਂ, ਵਾਢੀ ਤੋਂ ਬਾਅਦ ਆ ਜਾਂਗੇ।
ਵਿਹਲੇ ਹੋ।
ਇਹ ਆ ਵੱਡੀ ਭੈਣ। ਅਸੀਂ ਹੁਣ ਚੱਲੇ ਆ ਇੱਥੋਂ। ਆ ਆ ਵੱਡੇ ਭਾਜੀ। ਲੈ ਤੋਤੜੋ ਨਹੀਂ ਤੋਤੜੋ, ਭੂਆ ਨੂੰ ਬਾਏ ਕਰਦੇ। ਇਹ ਉਹ ਵੀ ਪਹੁੰਚ ਗਏ ਆ ਅਸੀਂ ਮੇਰੇ ਸ਼ਹਿਰ। ਇੱਥੋਂ ਕਾ ਕੇ ਮੇਰੀ ਮੁੰਡੀ ਐ ਹਿੱਲ ਜਾਂਦੀ ਆ ਵੀ ਹਾਂ ਪਹੁੰਚ ਗਏ।
ਤੇਰੇ ਸ਼ਹਿਰ ਨੂੰ ਤਾਂ ਬਣਾ ਦੂੰਗਾ ਸੀ ਵੀ ਇਹ ਕਿਹੜੀ ਗੱਲ ਹੈ।
ਬੇਇੱਜ਼ਤੀ ਕਰਤੀ ਮੇਰੀ ਤਾਂ। ਚੱਲ ਕੋਈ ਗੱਲ ਨਹੀਂ, ਫੇਰ ਵੀ ਮੇਰਾ ਹੀ ਸ਼ਹਿਰ ਆ ਇਹ। ਹੁਣ ਦੀਦੀ ਦਾ ਵੀ ਆ, ਵੀਰੇ ਦਾ ਤਾਂ ਹੈਗਾ ਹੀ ਸੀ।
ਸਾਡਾ ਨਹੀਂ ਹਜੇ ਹੈਗਾ, ਸਾਡਾ ਤਾਂ ਨਵਾਂ ਸ਼ਹਿਰ ਆਊਗਾ ਜਦੋਂ ਅਸੀਂ ਤਾਂ।
ਮਤਲਬ ਆਪਣਾ ਦੁਆਬਾ ਸਟਾਰਟ ਹੋ ਜਾਂਦਾ। ਮੇਰਾ ਕਹਿਣ ਦਾ ਭਾਵ ਵੀ ਸ਼ਹਿਰ ਤਾਂ ਮੇਰਾ ਵੀ ਨਹੀਂ ਹੈਗਾ ਇਹ, ਵੀ ਆਪਣਾ ਦੁਆਬਾ ਸਟਾਰਟ ਹੋ ਗਿਆ ਇੱਥੋਂ।
ਸਵਾਗਤਮ।
ਸਵਾਗਤਮ ਦੁਆਬਮ।
ਲੈ ਗਿਆ ਸੀਗਾ।
ਭਾਈ ਆ ਸਾਰਿਆਂ ਨਾਲੋਂ ਮਹਿੰਗਾ ਟੋਲ ਆ। ਜੇ ਮੋਦੀ ਜੀ ਮੇਰੀ ਤੁਸੀਂ ਵੀਡੀਓ ਦੇਖਦੇ ਆ ਤਾਂ।
ਹਾਂ, ਮੋਦੀ ਵਾਹ। ਤੇ ਆ ਜੋਤ, ਜੇ ਇੱਕ ਦੋ ਫੋਨ ਆ ਗਿਆ ਤੈਨੂੰ, ਤੂੰ ਤਾਂ ਸਿੱਧੀ ਮੋਦੀ ਨਾਲ ਸਿੱਧੀ ਹੋਈ ਫਿਰਦੀ ਆ ਹੁਣ। ਇੰਨੇ ਪਾਡੇ ਨਹੀਂ ਬਣਨਾ।
ਮੈਂ ਗੁਜ਼ਾਰਿਸ਼ ਤਾਂ ਕਰ ਹੀ ਸਕਦੀ ਹਾਂ ਆਪਣੇ ਭਾਵਨਾਵਾਂ ਦੀ, ਪਰ ਉਹ ਤਾਂ ਮੈਨੂੰ ਵੀ ਪਤਾ ਵੀ ਨਹੀਂ ਦੇਖਣੀ ਹੈਗੀ।
ਮੋਦੀ ਕਿੱਡਾ ਵਿਹਲਾ, Mr&Mrs JHALLE ਨੇ ਬਲੌਗ ਪਾਤਾ ਹੋਣਾ, ਪਹਿਲਾਂ ਮੈਂ ਸਾਰੇ ਕੰਮ ਛੱਡ ਕੇ ਉਹ ਦੇਖ ਲਵਾਂ।
ਗੁਜ਼ਾਰਿਸ਼ ਕਰ ਰਹੀ ਸੀ ਕਿ
ਮੋਦੀ ਨਹੀਂ, ਮੋਦੀ ਰੋਜ਼ ਰੋਜ਼ ਨਾ ਇਹਨਾਂ ਬਲੌਗ 12 ਵਜੇ ਆਉਣਾ। ਮੋਦੀ 12 ਵਜੇ ਕਹਿੰਦਾ ਸੰਸਦ ਵਾਲਿਆਂ ਨੂੰ, ਬਸ ਬਈ ਹੋ ਗਏ ਜਿਹੜੇ ਕੰਮ ਕਰਨੇ ਸੀਗੇ ਆਪਾਂ, ਚਲੋ ਹੁਣ ਚੱਲਿਆ, ਬਲੌਗ ਆ ਗਿਆ, ਉਹ ਦੇਖ ਲਈਏ ਪਹਿਲਾਂ।
ਗੁਜ਼ਾਰਿਸ਼ ਤਾਂ ਕਰ ਹੀ ਸਕਦੇ, ਚੱਲ ਕੋਈ ਸੈਕਟਰੀ ਸੁਕਟਰੀ ਦੇਖਦਾ ਹੁੰਦਾ।
ਵਾਹ, ਉੱਥੇ ਤੱਕ ਵੀ ਨਹੀਂ ਉਹ ਤਾਂ ਆਪਣੀ ਗੱਲ ਪਹੁੰਚਦੀ ਭੈਣੇ।
ਝਾੜੂ ਪੋਚਾ
ਚਲੋ ਭਗਵੰਤ ਮਾਨ ਸਾਹਿਬ, ਜੇ ਤੁਸੀਂ ਦੇਖਦੇ ਆ ਤਾਂ ਟੋਲ।
ਨਾ, ਹੋਰ ਥੱਲੇ ਆ ਜਾ, ਹੋਰ ਥੱਲੇ ਆ ਜਾ।
ਤਜਿੰਦਰ ਵੀਰੇ, ਤੁਸੀਂ ਦੇਖਦੇ ਆ ਸਾਡਾ ਵਲੌਗ ਤਾਂ ਤੁਸੀਂ ਇਹ ਟੋਲ ਸਸਤਾ ਕਰਾ ਦਿਓ ਹੁਣ, ਠੀਕ ਆ?
ਤੇਂਦਰ ਵੀਰੇ ਦੇ ਨਹੀਂ ਪਹੁੰਚੇ ਨਹੀਂ।
ਕੁੱਲ ਮਿਲਾ ਕੇ ਇੰਨਾ ਮਹਿੰਗਾ ਹੀ ਰਹਿਣਾ ਹੈ ਟੋਲ, ਇਹ ਨਹੀਂ ਹਟਣਾ।
ਲਓ ਜੀ, ਫਿਲੌਰ ਪਹੁੰਚ ਗਏ 5 ਵਜੇ ਤੇ ਫਿਲੌਰ ਪਹੁੰਚਦੇ ਸਾਰ ਜੋਤ ਕਹਿੰਦੀ ਛੱਲੀ ਖਾਣੀ ਆ। ਮਿੱਠੇ ਆ? ਦੇ ਮੇਰੀ ਦੇ।
ਆ ਲੈ ਲੈ ਮੈਂ।
ਤੋੜ ਕੇ ਦੇ ਦੇ ਮੈਨੂੰ।
ਤੋੜ ਕੇ?
ਆ ਅੱਧੀ ਦੇ ਦੇ।
ਆ ਵਧੀਆ ਆ ਮੋਟੀ ਤਾਜੀ।
ਅੱਧੀ ਦੇ ਦੇ ਛੱਲੀ।
ਲਿਆਓ ਜੀ, ਲਓ ਜੀ, ਛੱਲੀ ਖਾਂਦੇ ਆ ਹੁਣ ਆਪਾਂ ਰੇਹੜੀ ਤੋਂ ਲੈ ਕੇ। ਲਓ ਵੀ ਮੰਡੀ ਪਹੁੰਚ ਗਏ ਤੇ ਮੰਡੀ ਆਪਾਂ ਮੰਮੀ ਦਾ ਸਮਾਨ ਛੱਡਣਾ ਸੀ ਤੇ 2 ਮਿੰਟ ਪਾਣੀ ਧਾਣੀ ਪੀ ਲਾਂਗੇ।
2, 3, 4। ਇਹ ਸਾਰਾ ਮੰਮੀ ਦਾ ਹੀ ਸਮਾਨ ਸੀਗਾ।
ਮੰਮੀ ਤੇ ਸੱਦੀ
ਮੰਮੀ ਕੋਟਲੀ ਗਈ ਸੀ ਕਿ ਪਿਕਨਿਕ?
ਉਹ ਤੇ ਹੁਣ ਮੌਸਮ ਬਦਲਦਾ ਸੀ, ਉਹ ਹਿਸਾਬ ਨਾਲ ਕੱਪੜੇ ਲਿਜਾਣੇ ਸੀ।
ਪਾਇਆ ਇੱਕ ਵੀ ਨਹੀਂ ਮੰਮੀ ਨੇ ਆਪਣਾ ਸੂਟ ਪਾਇਆ ਇੱਕ ਵੀ ਨਹੀਂ।
ਪਾਇਆ ਆਪਣਾ ਇੱਕ ਵੀ ਨਹੀਂ, ਹੁਣ ਭਾਰ ਚੱਕਿਆ।
ਕੀ ਹੈ ਜਿਹੜੀ ਦਵਾਈ ਮੰਗਾਈ ਆ?
ਲਓ ਵੀ ਨਵੇਂ ਸ਼ਹਿਰ ਸ਼ਿੰਦੂ ਹੋਣਾ ਦੇ ਢਾਬੇ ਤੇ ਪਹੁੰਚ ਗਏ ਤੇ ਜੋਤ ਦੀ ਸਿਹਤ ਹੋ ਗਈ ਖਰਾਬ, ਉਹਨੂੰ ਦਵਾਈ ਆ ਦਵਾਈ ਹੁਣ। ਤੇ ਹੁਣ ਇੱਥੋਂ ਬਾਈ ਗਿਆ ਸਬਜ਼ੀਆਂ ਲੈਣ, ਕਿਉਂਕਿ ਬਾਈ ਕਹਿੰਦਾ ਵੀ ਰੈਡੀਮੇਡ ਹੀ ਲੈ ਚੱਲਦੇ ਆਪਾਂ, ਬਣੀਆਂ ਬਣਾਈਆਂ ਫਿਰ ਘਰੇ ਘਰੇ ਕੌਣ ਬਣਾਊਗਾ ਜਾ ਕੇ, ਹਨਾ? ਤੇ ਰੈਡੀਮੇਡ ਹੀ ਹੁੰਦੀਆਂ ਇਹ, ਰੈਡੀਮੇਡ ਰੈਡੀਮੇਡ। ਤੇ ਉਹ ਲੈਣ ਗਿਆ ਵਾ ਬਾਈ, ਤੇ ਫੇਰ ਆਪਾਂ ਦੂਜਾ ਚੱਲਦੇ ਅੱਗੇ ਪਿੰਡ ਨੂੰ। ਉੱਠ ਗਈ ਸਿਹਤ ਖਰਾਬ ਵਾਲੇ ਹੋ?
ਠੰਡ ਲੱਗੀ ਜਾਂਦੀ।
ਪੀਤੀ ਫਰੂਟੀ ਕਿ ਨਹੀਂ?
ਪੀ ਥੋੜੀ ਜਿਹੀ। ਮੇਰਾ ਜੀ ਨਹੀਂ ਕਰਦਾ, ਮੈਨੂੰ ਲੰਘਦਾ ਹੀ ਨਹੀਂ ਕੁਛ ਹੁਣ ਇਸ ਟਾਈਮ। ਘਰੇ ਜਾ ਕੇ ਸੈੱਟ ਹੋਊਗਾ ਪੈ ਕੇ। ਪੀ ਲੈ ਥੋੜੀ ਥੋੜੀ ਕਰਕੇ ਪੀ ਲੈ ਭਾਵੇਂ ਉਹਨਾਂ ਨੂੰ।
ਚਲੋ ਤੇ ਵੈਸੇ ਦਵਾਈ ਦਵਾਤੀ ਹੈ ਜੋਤ ਨੂੰ, ਪਰ ਹੁਣ ਜੋਤ ਕਹਿੰਦੀ ਮੇਰਾ ORS ਦਾ ਘੋਲ ਪੀਣ ਨੂੰ ਜੀ ਨਹੀਂ ਕਰਦਾ। ਉਹ ਵੈਸੇ ਪੀ ਲੈ ਬੰਦਾ ਚੰਗਾ ਹੁੰਦਾ, ਠੀਕ ਆ, ਔਖੀ ਸੌਖੀ ਪੀ ਲਾ ਭਾਵੇਂ ਦੀ, ਪਰ ਪੀ ਲਾ, ਉਹਦੇ ਨਾਲ ਚਿੱਤ ਜਿਹਾ ਸੈੱਟ ਹੋ ਜਾਊਗਾ।
ਮੈਨੂੰ ਘਬਰਾਹਟ ਹੋ ਪਤਾ ਨਹੀਂ ਕੀ ਇੱਕਦਮ ਹੀ ਮੇਰੇ ਬੀਪੀ ਕਿੱਦਾਂ ਲੋ ਹੋ ਗਿਆ।
ਜਾ ਕੇ ਨਾ ਹੁਣ ਸੌਂ ਜੀ, ਤੈਨੂੰ ਬਾਅਦ ਚ ਉਠਾ ਕੇ ਮੈਂ ਤੈਨੂੰ ਰੋਟੀ ਖਵਾ ਦੂੰ। ਹੁਣ 2 ਘੰਟੇ ਸੌਂ ਜੀ, ਕਿਉਂਕਿ ਤੇਰਾ ਪਿਛਲਾ ਖਾਧਾ ਪੀਤਾ ਦਿਨ ਦਾ ਹਜਮ ਹੋ ਜਾਊਗਾ।
ਹਾਂ ਸਹੀ ਗੱਲ ਹੈ। ਹਾਂ
ਇੱਕ ਨੀਂਦ ਨਹੀਂ ਮੇਰੀ ਪੂਰੀ ਹੋਈ ਚੰਗੀ ਤਰ੍ਹਾਂ, ਕਿੰਨੇ ਦਿਨ ਹੋ ਗਏ।
ਬਸ ਹੁਣ ਤੂੰ ਜਾ ਕੇ ਸੌਂ ਜੀ ਸੁਬਾਹ ਤੱਕ ਨਾ।
ਲਓ ਵੀ ਪਹੁੰਚ ਗਏ ਮਹਿੰਦਪੁਰ। ਇਹਨਾਂ ਦੇ ਮਹਿੰਦੀ ਹੁੰਦੀ ਹੋਊਗੀ, ਜਿਹੜਾ ਪਿੰਡ ਦਾ ਨਾਮ ਮਹਿੰਦਪੁਰ ਆ, ਹਨਾ? ਹੈ ਭਾਜੀ ਤੁਹਾਡੇ?
ਹਾਂਜੀ,
ਮੈਂ ਕਿਹਾ ਮਹਿੰਦੀ ਹੁੰਦੀ ਹੋਊਗੀ ਇੱਥੇ, ਮਹਿੰਦਪੁਰ ਨਾਂ ਆਇਆ ਇਹਦਾ।
ਮਿਹਨਤੀ ਲੋਕ ਸੀਗੇ ਇੱਥੇ ਦੇ।
ਮਿਹਨਤੀ ਸੀਗੇ ਫੇਰ ਠੀਕ ਆ।
ਹਾਂ,
ਪਾਣੀ ਲੈ ਕੇ ਆਂਦਾ ਬਈ, ਕਿਉਂਕਿ ਬਾਈ ਕੇ ਫਿਲਟਰ ਖਰਾਬ ਹੋਇਆ ਆ ਤੇ ਪਾਈ ਕਰਕੇ ਫਿਲਟਰ ਦਾ ਪਾਣੀ ਪਿਆਉਂਦੇ ਆਪਾਂ ਨੂੰ, ਬਿਸਲੇਰੀ
ਆ ਜਾ ਤਕਦੀਰ।
ਮਿਨਰਲ ਵਾਟਰ ਪਿਆਉਂਦੇ ਆ। ਇੰਨੀ ਕੇਅਰ ਕਰਦੇ ਆ ਸਾਡੀ। ਕੱਢ ਲੈਨੇ, ਕੱਢ ਲੈਨੇ ਆ।
ਮੈਂ ਕਿਹਾ ਉੱਥੇ ਕੋਟਲੀ ਅਸੀਂ ਪ੍ਰਾਹੁਣੇ ਹੋਈਦਾ, ਉੱਥੇ ਤੁਸੀਂ ਸਾਨੂੰ ਨਹੀਂ ਕੱਢਣ ਦਿੰਦੇ, ਇੱਥੇ ਹੁਣ ਤੁਸੀਂ ਪ੍ਰਾਹੁਣੇ ਹੋ, ਅਸੀਂ ਤੁਹਾਨੂੰ ਨਹੀਂ ਕੱਢਣ ਦੇਣਾ।
ਹਾਂ ਹਾਂ, ਨਹੀਂ ਨਹੀਂ, ਪ੍ਰਾਹੁਣੇ ਤਾਂ ਕਰਦੇ ਆ।
ਹੁਣ ਤੁਸੀਂ ਉੱਧਰ ਨੂੰ ਚਲੋ, ਹੁਣ ਮੈਂ ਆਪੇ ਕੱਢ ਲੈਣਾ।
ਆਹ ਆ ਤਾਜ ਕਿਰਨ ਪੋਡਕਾਸਟ ਬਾਈ, ਇਹਨਾਂ ਦਾ ਚੈਨਲ। ਲੋਗੋ ਵੀ ਦਿਖਾ ਦਿਆਂ ਮੈਂ ਕਿਹਾ। ਬਾਈ ਤੇਜਿੰਦਰ ਦੇਖੀ, ਮਾਸੜ ਵਰਗਾ ਜਮਾ ਨਾ, ਮਾਸੜ ਜਮਾ ਬਾਈ ਤੇ ਮਾਸੜ ਵਰਗਾ ਬਾਈ ਤੇਜਿੰਦਰ। ਹਾਂ, ਪਿੰਦੀ ਦਾ ਫਿਰ ਪੂਰਾ ਸਟਾਈਲਿਸ਼ ਆ ਸ਼ੁਰੂ ਤੋਂ।
ਪਿੰਡੀ ਵੀ ਦੇਖ, ਪਿੰਡੀ ਵੀ। ਪਿੰਡੀ ਗੋਲ ਸੀ ਪੂਰਾ, ਦੇਖ। ਰਾਉਂਡ ਸ਼ੇਪ ਵਿੱਚ ਸੀ ਛੋਟੇ ਹੁੰਦੇ।
ਇੱਥੇ ਦੇਖੀ ਬਾਈ ਤੇਜਿੰਦਰ, ਇੱਥੇ ਛੋਟਾ ਤਾਜੂ ਵਰਗਾ ਲੱਗਦਾ ਨਾ, ਤਾਜ ਵਤਨ ਵਰਗਾ।
ਤਾਜੂ ਤਾਜ।
ਹਾਂ,
ਟੀਕੇ ਪੋਡਕਾਸਟ।
ਨਾਂ ਵੀ ਇੱਕੋ ਜਿਹੇ ਇਹਨਾਂ ਦੇ, ਤਾਜ, ਤਾਜ ਨਾਗਰਾ, ਤਾਜ ਵਤਨ।
ਤਾਜ ਵਤਨ, ਤਾਜ ਨਾਗਰਾ।
ਉਹ ਆਉਂਦੀ ਸਾਡੀ ਹੈਂ।
ਪੂਰਾ ਬੈਗ ਆਪ ਬੈਗ ਕੋਲ ਜਾ ਕੇ ਕਿਰਨ ਨੂੰ ਫੜ ਕੇ ਬੈਗ ਖੁਲਾ ਕੇ ਕੱਲਾ ਕੱਲਾ ਕੱਪੜਾ ਕੱਢਿਆ ਵਿੱਚੋਂ, ਸਾਰਾ ਸਮਾਨ, ਸਾਰੀ ਜੇਬਾਂ ਜੂਬਾਂ ਫੋਲ ਕੇ ਵਿੱਚੋਂ ਚੂਚੋ ਕੱਢੀ।
ਬੀਬੀ ਨਣਦ ਰਾਣੀ ਦੇ ਘਰੇ। ਟੈਂ ਟੈਂ ਟੈਂ। ਜੋ ਤੈਨੂੰ ਤਾਂ ਘਬਰਾਹਟ ਨਹੀਂ ਹੁੰਦੀ ਸੀ?
ਸਹੀ ਗੱਲ ਹੈ।
ਗੋਲੀਆਂ ਗੋਲੀਆਂ ਆਉਂਦੀ ਦਵਾ ਕੇ ਲਿਆਂਦੀਆਂ।
ORS ਦਾ ਘੋਲ ਪਿਆ ਕੇ ਲਿਆਂਦਾ।
ਫਿਰ ਮੈਨੂੰ ਐ ਸੀ ਦੀਦੀ ਵਿਚਾਰੀ ਕਿੱਥੇ ਕੱਲੀ ਲੱਗੀ ਰਹੂਗੀ।
ਇੱਥੇ ਰੱਖ, ਤਰਸ ਆ ਗਿਆ।
ਮੈਂ ਤਾਂ ਕਿਹਾ ਸੀ ਉਹਨੂੰ, ਮੈਂ ਕਿਹਾ ਵੀ ਸੌਂ ਲਾ ਘੰਟਾ ਕੁ, ਰੋਟੀ ਬਣਾ ਕੇ ਤੈਨੂੰ ਮੈਂ ਠਾ ਦੂੰ ਆਪੇ, ਪਰ ਇਹ ਹੁਣ ਆਪ ਹੀ ਨਹੀਂ ਬਹਿੰਦੀ ਗੀ।
ਨਹੀਂ ਨਹੀਂ, ਐ ਨਹੀਂ ਪੈਂਦੀ ਇਹ।
ਚਲੋ ਕੋਈ ਮੋਹ ਪਿਆਰ ਇਹੀ ਹੁੰਦਾ।
ਸਹੀ ਗੱਲ ਆ, ਖਾ ਕੇ ਰੋਟੀਆਂ ਸੌਣਾ ਹੀ ਆ, ਕਿਹੜਾ
ਚੱਲ ਖਾ ਕੇ ਰੋਟੀ ਹੁਣ ਸੌਂ ਜਾ।
ਦੀਦੀ ਨੇ ਬਾਹਰ ਵੀ ਲੈ ਕੇ ਜਾਣਾ।
ਆਪਾਂ ਕੋਈ ਡੱਕਾ ਤੋੜਨਾ।
ਆਹੋ, ਦੀਦੀ ਨੂੰ ਮਤਲਬ ਹੈ।
ਅਸਲ ਚ ਬਾਹਰ ਵਾਲਾ ਅਸੀਂ ਕਲੀਅਰ ਕਰ ਦਈਏ ਬਈ, ਠੀਕ ਹੈ, ਇਹੋ ਜਿਹਾ ਕੋਈ ਚੱਕਰ ਨਹੀਂ ਹੈ। ਇਹਨਾਂ 'ਚ ਵੀ ਦਮ ਆ, ਇਹਨਾਂ ਕੋਲੇ ਵੀ ਸਭ ਕੁਝ ਹੈ।
ਜਾਂ ਦਾਮ ਦੀ ਗੱਲ ਹੀ ਨਹੀਂ ਗੀ, ਜਦੋਂ ਆਪਾਂ ਜਾਈਏ ਨਾ ਜਾਈਏ, ਠੀਕ ਆ, ਤੁਸੀਂ ਲੈ ਕੇ ਜਾਓ, ਜਦੋਂ ਆਪਾਂ ਇੱਕ ਦੂਜੇ ਦੇ, ਤੁਸੀਂ ਸਾਡੇ, ਅਸੀਂ ਤੁਹਾਡੇ, ਇਹ ਤਾਂ ਗੱਲ ਹੀ ਨਹੀਂ।
ਹਾਂ ਹਾਂ, ਔਰ ਦੂਜੀ ਗੱਲ, ਅਸੀਂ ਜੇ ਲੈ ਵੀ ਜਾਵਾਂਗੇ ਤਾਂ ਬਈ ਇਹ ਸਾਡੇ ਨੇ।
ਕਿਸੇ ਨੇ ਇੰਨਾ ਘਟੀਆ ਕਮੈਂਟ ਕੀਤਾ ਵੀ ਤਕਦੀਰ ਵੀ ਜਾਊਗੀ ਦੀਦੀ ਕੋਲੇ ਤੇ
ਫੇਰ
ਹਾਂ, ਲਾਲਚ ਦੱਸੋ, ਉਹ ਬੱਚੀ ਨੂੰ ਕੀ ਲਾਲਚ ਹੈ?
ਤਕਦੀਰ ਨੂੰ ਵੀ ਲਾਲਚ ਆ ਵੀ ਉਹਦੀ ਭੂਆ ਮਿਲਣਾ। ਉਹ ਕੀ ਆ, ਹਜੇ ਬੋਲਣਾ ਵੀ ਨਹੀਂ ਉਹਨੂੰ ਆਉਂਦਾ ਵਿਚਾਰੀ ਨੂੰ ਤਕਦੀਰ ਨੂੰ।
ਬਾਕੀ ਨਾਲੇ
ਉਹਨੂੰ ਨਿਆਣੀ ਨੂੰ ਕੀ ਲਾਲਚ ਹੋ ਸਕਦਾ ਸਾਡੇ ਤੋਂ?
ਇਹ ਤਾਂ ਗੱਲਾਂ ਹੀ ਯਾਰ ਬੇਕਾਰ, ਮੈਂ ਤਾਂ ਜਵਾਬ ਹੀ ਨਹੀਂ ਦਿੰਦਾ, ਮੈਂ ਤਾਂ ਜਵਾਬ ਦਿੰਦਾ ਹੀ ਨਹੀਂ ਹੁੰਦਾ ਹੈਗਾ।
ਨਾਲੇ ਮੇਰੀ ਗੱਲ ਸੁਣੋ, ਤਕਦੀਰ ਸਾਡੀ ਭਤੀਜੀ ਆ ਬਈ, ਠੀਕ ਆ, ਜਿੰਨੀ ਉਹ ਇਹਨਾਂ ਦੀ ਧੀ ਆ ਉਨੀ ਸਾਡੀ ਧੀ ਆ, ਠੀਕ ਆ।
ਹਾਂ, ਉਹਨਾਂ ਹੱਕ ਆ
ਸਾਡੇ ਤੋਂ ਵੱਧ ਹੀ ਆ ਕਿਉਂਕਿ ਸਾਡੇ ਨਾਲੋਂ ਜ਼ਿਆਦਾ ਹੀ
ਸੋ ਇਹੋ ਜਿਹਾ ਜਿਹਨੇ
ਭੂਆ
ਕਰਦੀ
ਸੜਨਾ ਸੜੋ, ਅਸੀਂ ਜਿੱਦੇ ਇਹਨਾਂ ਨੂੰ ਲੈ ਕੇ ਆਣਾ ਸੀ ਲੈ ਵੀ ਜਾਣਾ, ਅਸੀਂ ਤੁਹਾਨੂੰ
ਫੁੱਫੜ ਹੂੰ,
ਨਹੀਂ ਅਸੀਂ, ਅੱਛਾ, ਹਰੇਕ ਬਲੌਗ 'ਚ ਅਸੀਂ ਆਪ ਕਹਿੰਦੇ ਫਿਰਦੇ ਅਸੀਂ ਇੰਡੀਆ ਆ ਜਾਣਾ, ਅਸੀਂ ਇੰਡੀਆ ਆ ਜਾਣਾ, ਹਜੇ
ਪੁੱਛ ਕੇ ਨਹੀਂ ਲੈ ਕੇ ਜਾਣਾ। ਹਾਂ,
ਸਹੀ ਗੱਲ ਹੈ,
ਇਹਨਾਂ ਨੂੰ ਅਸੀਂ ਬਾਹਰ ਲੈ ਕੇ ਜਾਣਾ ਹੈ।
ਇੰਜੋਏ ਕਰੋ।
ਨਹੀਂ ਤੇ ਇਹ ਮੇਰੀ ਗੱਲ ਸੁਣੋ, ਅਣਜਾਣੀ ਕੈਸੇ
ਵੀ ਜਿਹੜਾ ਕੁਛ ਮੈਂ ਜੇ ਦੀਦੀ ਨਾਲ ਕੁਛ ਵੀ ਕਰਾਉਣੀ ਆ ਜਾਂ ਕਰਦੀ ਆ, ਉਹ ਲੋਕਾਂ ਨੂੰ ਐ ਲੱਗਦਾ ਵੀ ਮੈਨੂੰ ਲਾਲਚ ਆ ਦੀਦੀ ਮੈਨੂੰ ਬਾਹਰ ਲੈ ਕੇ ਜਾਊਗੀ।
ਲਾਲਚ ਹੈ, ਦੱਸੋ ਕੀ ਕਿਸ ਚੀਜ਼ ਦਾ ਘਾਟਾ ਆ?
ਨਹੀਂ ਇਸ ਹਿਸਾਬ ਨਾਲ, ਨਹੀਂ ਇਸ ਹਿਸਾਬ ਨਾਲ, ਹਾਂ
ਮੈਂ ਇਹ ਕਹਿ ਰਹੀ, ਮੇਰੀ ਗੱਲ ਸੁਣੋ, ਮੈਂ ਕਹਿ ਰਹੀ ਵੀ ਜਿੰਨਾ ਇਹਨਾਂ ਕੋਲੇ ਓਨਾ ਸਾਡੇ ਕੋਲ ਨਹੀਂ ਹੈ।
ਨਹੀਂ, ਮੇਰੀ ਗੱਲ ਤਾਂ ਸੁਣੋ, ਇਸ ਹਿਸਾਬ ਨਾਲ ਤਾਂ ਭਾਈ ਹੁਣ ਨਹੀਂ, ਹੁਣ ਚਲੋ ਇੱਕ ਸਾਡੇ ਜੱਸੀ ਭਾਜੀ ਦੀ ਮਜਬੂਰੀ ਬਣ ਗਈ, ਜਿਹੜਾ ਮੇਰਾ ਜੀਜਾ ਆ
ਇਹਨਾਂ ਨੂੰ ਸਾਡੇ ਤੋਂ ਕੀ ਲਾਲਚ ਹੋਣਾ?
ਹੂੰ
ਹੈਂ, ਉਹਦੀ ਮਜਬੂਰੀ ਬਣ ਗਈ ਕਿਉਂਕਿ ਉਹਦੇ ਭਰਾ ਦੀ ਡੈਥ ਹੋ ਗਈ ਹੈ ਨਾ।
ਹੂੰ
ਨਹੀਂ ਤਾਂ ਜਿੰਨਾ ਟਾਈਮ ਮੇਰਾ ਵਿਆਹ ਨਹੀਂ ਸੀ ਹੋਇਆ, ਹੈ ਨਾ, ਚਲੋ ਵਿਆਹ ਤੋਂ ਹਫ਼ਤੇ ਪਿੱਛੋਂ ਉਹਦੇ ਭਰਾ ਦੀ ਡੈਥ ਹੋ ਗਈ। ਜਿੰਨਾ ਚਿਰ ਮੇਰਾ ਵਿਆਹ ਨਹੀਂ ਸੀ ਹੋਇਆ, ਹਰ ਥਾਂ ਤੇ।
ਹਾਂ, ਜੱਸੀ ਭਾਜੀ ਹਰ ਥਾਂ ਤੇ, ਹਾਂ।
ਹਾਂ, ਜੱਸੀ ਭਾਜੀ ਮੇਰੇ ਨਾਲ ਜਾਂਦਾ ਸੀ, ਉਦੋਂ ਮੇਰੇ ਕੋਲ ਗੱਡੀ ਵੀ ਨਹੀਂ ਸੀ ਹੁੰਦੀ।
ਫੇਰ? ਹਾਂ।
ਠੀਕ ਹੈ, ਹਰ ਥਾਂ ਉਹਨੇ ਮੇਰੇ ਨਾਲ ਜਾਣਾ, ਗਾਣੇ ਕੀਤੇ
ਹਰੇਕ ਥਾਂ ਜੱਸੀ ਭਾਈ ਮਤਲਬ ਵੀ ਬਹੁਤ ਕੰਮ ਕੀਤਾ ਵਿਆਹ 'ਚ।
ਉਹਨੇ ਬਹੁਤ ਸਾਥ ਦਿੱਤਾ ਆ, ਬਹੁਤ ਸਾਥ ਦਿੱਤਾ। ਯਾਰ ਬ੍ਰਦਰ ਹੈ ਮੇਰਾ ਸਾਕਾ ਭਰਾ, ਉਵੇਂ ਹੀ ਇਹ ਭੈਣ ਆਇਆ ਮੈਂ ਕਹਿੰਦੀ ਵੀ ਅਜੇ।
ਫਿਰ ਹੁਣ ਇਸ ਹਿਸਾਬ ਨਾਲ ਤੁਸੀਂ ਉਹਦੇ ਨਾਲ ਲਾਲੀ ਨਾਲ ਵੀ ਤੁਰੇ ਫਿਰੇ ਆ, ਲਾਲੀ ਦੇ ਪ੍ਰਾਹੁਣੇ ਨਾਲ ਵੀ ਤੁਰੇ ਫਿਰੇ ਆ।
ਹਾਂ, ਲਾਲੀ ਦੇ ਕਿਹੜਾ ਲਾਲਚ ਆ ਸਾਨੂੰ ਲਾਲੀ ਦਾ।
ਹੈ ਉਹ ਤੁਸੀਂ ਰਾਜਸਥਾਨ ਜਾਣਾ ਹੋਣਾ।
ਨਹੀਂ, ਮੈਂ ਲਾਲੀ ਦੀ ਜੌਬ ਹਥਿਆਉਣੀ ਆ, ਲਾਲੀ ਨੇ ਜਦੋਂ ਇੱਥੇ ਸ਼ਿਫਟ ਹੋ ਜਾਣਾ।
ਹੂੰ।
ਤੁਸੀਂ ਰਾਜਸਥਾਨ ਜਾਣਾ ਹੋਣਾ।
ਹਾਂ, ਅਚਾਰ ਹੈਗਾ ਤਾਂ ਲਿਆ ਦੇ। ਲਓ ਵੀ ਫੁੱਲ ਸੇਵਾ ਹੋ ਰਹੀ ਆ ਭੈਣ ਘਰੇ ਆ ਕੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਡੱਬਾ ਫੜਾ ਦੇ।
ਤੂੰ ਕਿ ਰੋਟੀਆਂ ਤਾਂ ਆਪ ਹੀ ਲਾਈਆਂ।
ਲੈ ਫੇਰ ਕੀ ਆ।
ਚਲੋ ਬਾਈ ਹੋਰੀ ਕਹਿੰਦੇ ਵੀ ਚੱਲ ਆਪਾਂ ਤੁਹਾਡੇ ਲਈ ਚਿਕਨ ਲੈ ਜੰਨੇ ਆ ਤੇ ਆਪ ਦਾਲ ਖਾਣਗੇ ਵਿਚਾਰੇ। ਬਾਹਲੇ ਭਗਤ ਬੰਦੇ ਆ, ਦਾਲ ਖਾਂਦੇ ਆ।
ਹਥਿਆਰ ਛੱਡ ਦੇ ਇਹਨਾਂ ਨੇ ਚਿਕਨ ਵਾਲੇ।
ਸਹੀ ਗੱਲ ਆ।
ਆਊਗੀ ਕੱਲ ਦੁਕਾਨ।
ਜਿਹੜੇ ਹਥਿਆਰਾਂ ਦੀ ਤੂੰ ਗੱਲ ਕਰਦਾ,
ਡੇਲਾ ਡਿੱਗ ਪਿਆ ਇੱਥੇ।
ਆਹ ਜੱਸੀ ਵੀ ਆਊਗਾ।
ਆਪਾਂ ਹੁਣ ਚੱਕਿਆ ਹਥਿਆਰ ਇਹਨਾਂ ਨੇ।
ਜਿਹੜੇ ਹਥਿਆਰਾਂ ਦੀ ਗੱਲ ਕਰਦਾ। ਲਓ ਵੀ ਇੰਨੀ ਠੰਡ ਆ, ਕੰਬਲ ਨਾ ਇੰਨੇ ਕੁ ਤੇ ਹੀ ਪੱਖਾ ਚੱਲਦਾ ਤੇ ਆਪਣੇ ਦੇਖ ਲਓ ਵੀ ਆਪਣੇ ਏਸੀ ਚੱਲਦੇ ਆ ਉਧਰ, ਇੰਨਾ ਫਰਕ ਆ ਹਨਾ।
ਇਹ ਪੱਖੇ ਨਾਲ ਇੰਨੇ ਤੇ ਪੱਖਾ ਚੱਲਦਾ। ਗਰਮੈਸ਼ ਬਹੁਤ ਆ ਆਪਣੇ।
ਬਹੁਤ ਗਰਮੈਸ਼ ਆ ਤੇ
ਕੁਛ ਆਪਾਂ ਮੈਂ ਕਿ ਉਹਦੇ ਚ ਰਹਿੰਦੇ ਕਰਕੇ, ਬਾਹਰ ਚ ਰਹਿੰਦੇ ਕਰਕੇ ਵੀ ਆਪਣੇ।
ਕਿਵੇਂ? ਨਹੀਂ ਨਹੀਂ, ਬਾਣਾ 'ਚ ਤਾਂ ਠੰਡ ਹੁੰਦੀ ਸਗੋਂ ਦੀ। ਪਤਾ ਨਹੀਂ ਇੱਧਰ ਮੌਸਮ ਠੰਡਾ ਆ ਹਜੇ ਤੇ
ਨਹੀਂ, ਇਹ ਮੰਡੀ ਵੀ ਮੈਂ ਤਾਂ ਪੱਖਾ ਬੰਦ ਕਰਾਇਆ ਮੈਂ ਜਾ ਕੇ ਠੰਡ।
ਮੰਡੀ ਵੀ ਠੰਡ ਆ, ਆਪਣੇ ਉਧਰ ਗਰਮੈਸ਼ ਹੋਊਗੀ ਆ।
ਇੱਧਰ ਬਾਹਲੀ ਆ।
ਤੇ ਬਾਕੀ ਨਾ ਹੁਣ ਆਪਾਂ ਲੱਗੇ ਆ ਡਿੱਗਣ ਬਈ, ਸੌਣ ਲੱਗੇ ਆ। ਤੇ ਅੱਜ ਆਪਾਂ ਆ ਗਏ ਭੈਣ ਦੇ ਨਾਲ ਹੀ। ਹਾਂ ਪੇ ਟੈਚੀ ਜਿਹੜੇ ਇਹਨਾਂ ਨੂੰ ਛੱਡ ਕੇ ਆਉਣਾ ਦਿੱਲੀ, ਵੱਡੇ ਵੱਡੇ ਟੈਚੀ ਆ ਨਾ।
ਹਰੇਕ ਬੰਦੇ ਦੀ ਪੈਕਿੰਗ ਕਰਾਈ ਆਪਾਂ ਹਰੇਕ ਬੰਦੇ ਦੀ, ਮੈਂ ਕਿ ਲਾਡੀ ਦੀ, ਡੀਜੀ ਦੀ, ਹੈਰੀ ਦੀ, ਸਾਰੇ ਜਗ੍ਹਾ ਪਾਉਣੀ ਆ।
ਸਾਰਿਆਂ ਦੀ Thank you ਕਹਦੇ ਭੂਆ ਨੂੰ ਦੁੱਧੂ ਲਈ।
Welcome. ਚਲ ਗੁੱਡ ਨਾਈਟ ਕਰਦੇ ਹੁਣ।
ਗੁੱਡ ਨਾਈਟ ਕਹਦੇ।
Good night.
ਓਏ ਉਨੀ ਠੰਡ ਹੀ ਉਦੋਂ ਸੀਗੀ, ਉਨੀ ਠੰਡ ਹੀ ਮੈਨੂੰ ਤਾਂ ਹੁਣ ਲੱਗਦੀ ਹੈ ਤੁਹਾਡੇ।
ਇੱਥੇ ਠੰਡ ਲੱਗਦੀ ਆ, ਸਾਨੂੰ ਗਰਮੀ ਆਉਂਦੀ ਆ।
ਹਾਂ, ਜਿੰਨੀ ਠੰਡ ਦਸੰਬਰ ਚ ਸੀ ਤੁਹਾਨੂੰ ਉਦੋਂ ਛੱਡਣ ਵੇਲੇ ਆਏ ਆ।
ਸਾਨੂੰ ਤਾਂ ਠੰਡ ਗਰਮੀ ਲੱਗਦੀ ਆ। ਮਰੀ ਆ ਮੈਂ, ਇੰਨੀ ਵੀ ਨਹੀਂ ਹੈਗੀ ਦਸੰਬਰ ਵਾਲੀ ਵੀ। ਪਰ ਉੱਦੇ ਆ ਕੇ ਜਦੋਂ ਤੁਹਾਨੂੰ ਛੱਡ ਕੇ ਆਏ ਅਸੀਂ ਡਿਗੇ ਕਿਤੇ।
ਹਾਂ ਬਈ, ਇੰਨੀ ਠੰਡ ਚੜੀ ਸੀ ਨਾ ਜਦੋਂ ਤੁਹਾਨੂੰ ਛੱਡ ਕੇ ਆਏ ਨਾ, ਤੜਕੇ ਹੀ ਆਏ 3 ਵਜੇ।
ਗਰਮੀ ਲੱਗਦੀ, ਕੂਲਰ ਲਿਆਦਾ।
ਨਹੀਂ ਨਹੀਂ, ਗਰਮੀ ਲੱਗਦੀ, ਠੰਡ ਲੱਗਦੀ।
ਠੰਡ ਲੱਗਦੀ ਆ,
ਉਦੋਂ ਦੱਸਦੇ ਆ 3 ਵਜੇ ਸਾਨੂੰ ਉਤਾਰ ਕੇ ਗਿਆ ਗੱਡੀ ਵਾਲਾ ਮੁੰਡਾ।
ਕੰਬਣੀ ਛੱਡ ਗਈ ਸਾਨੂੰ ਫੇਰ ਆ ਗਿਆ ਤਾਂ।
ਕੰਬਣੀ ਚੜੀ ਪਈ ਸੀ ਸਾਨੂੰ ਫੁੱਲ, ਆ ਕੇ ਅਸੀਂ ਤਾਂ ਡਿੱਗ ਪਏ।
ਹਾਂ, ਬਾਈ ਬਾਈ ਬਾਈ।
ਗੁੱਡ ਨਾਈਟ ਕਹਦੇ ਫੁੱਫੜ ਜੀ ਨੂੰ।
ਆਪਾਂ ਮਿਲਦੇ ਆ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਹੁਣ ਅਸੀਂ ਸੋਚਿਆ ਵੀ ਭੈਣ ਹੋਰਾਂ ਨੂੰ ਜਾਂ ਭੈਣ ਹੋਰਾਂ ਦੇ ਜਾਣ ਤੋਂ ਬਾਅਦ ਹੀ ਜਿਹੜਾ ਆ ਆਪਦੀ ਜ਼ਿੰਦਗੀ ਨੂੰ ਕੰਟੀਨਿਊ ਕਰਾਂਗੇ ਅੱਗੇ, ਕਿਉਂਕਿ ਜਿਹੜੀ ਆਪਾਂ ਪਾਊਜ਼ ਕੀਤੀ ਸੀ ਲਾਲੀ ਦੇ ਵਿਆਹ ਤੋਂ ਪਹਿਲਾਂ, ਮਤਲਬ ਜੋਤ ਦਾ ਜਿਹੜਾ ਕੋਰਸ ਕਰੀ ਜਾਂਦੀ ਆ ਉਹ, ਤਕਦੀਰ ਨੂੰ ਸਕੂਲ ਲਾਉਣਾ, ਹੁਣ ਬਹੁਤ ਸਾਰੇ ਕੰਮ ਆ ਹੁਣ ਅਗਲੇ ਲਾਈਫ ਦੇ।
ਆਪਣੇ ਬਾਰੇ ਕੁਛ।
ਹਾਂ, ਆਪਣੇ ਬਾਰੇ ਵੀ ਪਲਾਨ ਕਰਨਾ ਹੁਣ, ਕਿਉਂਕਿ ਟੈਨਸ਼ਨਾਂ ਤੋਂ ਥੋੜ੍ਹਾ ਜਿਹਾ ਆਪਾਂ ਜਿਹੜਾ ਆ, ਟੈਨਸ਼ਨ ਨਹੀਂ ਹੁੰਦੀ ਵੈਸੇ, ਚਲੋ ਇੱਕ ਜ਼ਿੰਮੇਵਾਰੀ ਹੁੰਦੀ ਹੈ, ਜ਼ਿੰਮੇਵਾਰੀਆਂ ਤੋਂ ਆਪਾਂ ਫ੍ਰੀ ਹੋ ਗਏ ਆ। ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ।